ਇੱਕ ਸਾਲ ਪਹਿਲੇ ਭਾਈ ਅਮਰਿਤਪਾ ਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦਾ ਸੀ ਰਹਿੰਦੇ ਭਾਈ ਰਹਿੰਦੇ ਭਾਈ ਕਰਦੇ ਕੀ ਹੁੰਦੇ ਸੀ ਤੇ ਪੱਗ ਬੰਨਦੇ ਹੁੰਦੇ ਸੀ ਹੈ ਹਾਂ ਐਜੇ ਹੁੰਦੇ ਸੀ ਭਾਈ ਵਰਗੇ ਅਮਰਿਤ ਨਹੀਂ ਛਕ ਲੈਂਦਾ ਝੋਲੇ ਨਹੀਂ ਪਾਲੰਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋਡ ਪਾਈ ਖੜਾ ਕਰ ਦਿੰਦੇ ਆ ਕਿਤੇ ਕੱਲੀ ਦੇ ਲੂਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੁਕ ਕੇ ਨਹੀਂ ਆਪਣੇ ਆਪ ਨੂੰ ਸਬਤੂ ਕੀਤਾ ਮੈਂ ਖਾਲਿਸਤਾਨ ਮੈਂ ਇਹ ਮੁੰਡੇ ਤਿਆਰ ਹੋ ਜੋ ਇਹ ਹੋ ਜੋ ਜਿਹੜੇ ਹਿੰਮਤ ਹੱਥ ਕਰੋ 1 ਮਿੰਟ ਵੀ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਕਿ ਬੰਦੀ ਸਿੰਘ ਕੌਣ ਹੈ ਜਿਹੜਾ ਬੰਦੀ ਸਿੰਘ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ ਉਸ ਮਹੌਲ ਵਿੱਚ ਜਦੋਂ ਤੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋਗੇ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋਗੇ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤਾਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸੀ ਉਹ ਹੈ ਬੰਦੀ ਸੀ ਕੋਈ ਨਹੀਂ ਹਲੇ ਸਾਲ ਜੇਲ੍ਹ ਜਿ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੇੜਾ ਉਹਨਾਂ ਦੀ ਧਰਮ ਪਤਨੀ ਥੋੜੀ ਹੁਣੇ ਆਈ ਸੀ 34 ਸਾਲ ਹੋ ਗਏ ਜੇਲ੍ਹ ਚ ਭਾਈ ਬਲਵੰਤ ਸਿੰਘ ਰਾਜਵਾਨਾ 29 ਸਾਲ ਹੋ ਗਏ ਪ੍ਰੋਫੈਸਰ ਜਵਿੰਦਰਪਰ ਭਰਪੋਲ ਨੂੰ 29 ਸਾਲ ਹੋ ਗਏ ਜਗਤਾਰ ਸਹਾਰਾ ਉਠਾਈਂ ਸਾਲ ਭਾਈ ਪਰਮਜੀਤ ਸਿੰਘ ਪਿਉਰਾ ਨੂੰ 28 ਸਾਲ ਸਾਰੀ ਕੌਮ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨਾ ਬੰਦੀ ਸਿੱਖਾਂ ਫਰਮਾਂ ਤੇ ਲੱਗੀ ਹੈ ਭਾਈ ਅਮਰਤਪਾਲ ਸਾਰੀ ਵਕੀਲਾ ਦੀ ਸੇਵਾ ਐਜੀਪੀਸੀ ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਜੀਪੀਸੀ ਦਿੰਦੀ ਅੱਜ ਚਾਨਕਉਣਾ ਚ ਇਹ ਆ ਗਿਆ ਕਿ ਮੈਂ ਹੁਣ ਐਮਪੀ ਬੰਨਾ ਮੈਂ ਕੁਛ ਨਾ ਚਾਹਣਾ ਜਦੋਂ ਅਸੀਂ ਭਾਈ ਰਾਜੂ ਵਾਲਾ ਦੀ ਭੈਣ ਨੂੰ ਖੜਾ ਕੀਤਾ ਸਰਵੋਤਮ ਵਾਸਤੇ ਮੈਂ ਆਪ ਸਿਮਰਜੀਤ ਸਿੰਘ ਜੀ ਮਾਨ ਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਤੀ ਬੀਬੀ ਜੀ ਨੂੰ ਉਹਦੀ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਦੀ ਜਗਣੀ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕੀ ਅੱਪਾ ਸਾਰੇ ਬੰਦੀ ਸਿਰ ਛਣਾਉਣੇ ਐ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਕੋਈ ਹੋਰ ਸਵਾਲ ਪੁੱਛਣਾ ਚਾਹਣਾ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਆ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਐ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੁੱਛ ਕੀ ਹੈ ਕੀ ਇੱਕ ਦਿਨ ਬੰਦਾ ਚੋਲਾ ਪਾ ਲੇ ਅਮਰਿਤ ਸ਼ਕਲੇ ਉਹ ਪੰਥ ਪੰਜਾਂਦਾ ਹੈ ਕਿ 103 ਸਾਲ ਪੁਰਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀਵਲ ਦੇ ਘਲਾਗ ਚੋਲਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਅਕਾਲੀ ਦਲੀ ਹੈ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਕੰਮ ਦੇ ਹੈ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸੀ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਨਾਲੇ ਨਾ ਕੁਛ ਨਾ ਜਾਣੇ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਿੰਦਪਾ ਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦਾ ਸੀ ਉਹ ਬਈ ਰਹਿੰਦੇ ਦੁਬਈ ਨਹੀਂ ਦੁਬਈ ਕਰਦੇ ਕੀ ਹੁੰਦੇ ਸੀ ਤੇ ਪਤਵੰਤੇ ਹੁੰਦੇ ਸੀ ਹੈ ਹਾਂ ਐ ਜੇ ਹੁੰਦੇ ਸੀ ਭਾਈ ਵਰਗੇ ਹੈ ਕੁਛੋ ਪਾਠ ਕਰਦੇ ਨਾ ਪਾਠ ਕਰਦੇ ਨਾ ਜਿੰਨਾ ਪਾਉਂਦੇ ਇੱਕਦਮ ਹਵਾਈ ਜਾ ਕੇ ਬੰਦਾ ਉੱਤਰਦਾ ਬਾਲ ਵੀ ਕਹਿੰਦਾ ਮੈਂ ਰੱਖਨੇ ਆ ਅੰਮ੍ਰਿਤ ਨਹੀਂ ਛਕ ਲੈਂਦਾ ਛੋਲੇ ਨਹੀਂ ਪਾਲੰਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ ਕਿਦੇ ਸੋਚੋ ਇੱਕ ਸਾਲ ਚ ਬੰਦਾ ਇੰਨਾ ਪਤਿਤ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝੇ ਵੀ ਨਹੀਂ ਪਤਿਤ 103 ਸਾਲ ਪੁਰਾਣੀ ਪਾਰਟੀ ਐ ਥੋਡੀ ਪਾਰਟੀ ਐ ਥੋੜੇ ਬਜ਼ੁਰਗਾਂ ਦੀ ਐ ਕੌਮ ਦੀ ਕਿੱਥੇ ਬੰਦੀ ਐ ਪੌਣ ਦੀ ਫੌਜ ਐ ਓਏ ਦੂਜੀ ਗੱਲ ਯਾਨੀ ਇੱਕ ਸਾਲ ਚ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਰਵਾਈ ਕਿੱਥੇ ਕਰੂ ਜਿਹੜੇ ਇੱਕ ਜੇਲ੍ਹ ਗਰਮੀ ਲੱਗੇ ਚੱਲ ਵੀ ਅੱਜ ਕੌਮ ਦੀ ਕਿਤੇ ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸਭਾ ਦੀ ਲੀਡਰਸ਼ਿਪ ਇਸਤਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ੍ਹ ਕੱਟੀ ਹੈ 16 ਸਾਲ ਐਨਐਸਐਚ ਐਨਐਸਐਚ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਮੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਲਓ ਜਾਂ ਮੇਰੇ ਘਰਾਂ ਲਈ ਛੁਡਾ ਲਓ ਕੋਈ ਨਹੀਂ ਕੀਤੇ ਇੱਥੇ ਜਲਦਾਰ ਬੈਠੇ ਹੁਣੇ ਐ ਜਿਨ੍ਹਾਂ ਨੇ ਵਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਐਨਐਸਐ ਲੱਗਿਆ ਹੋਣਾ ਉਹਨਾਂ ਨੇ ਘਰ ਵਾਲਿਆਂ ਨੇ ਇੱਕ ਤੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਚਲਾ ਦਿਓ ਅਸੀਂ ਜਿਕਾਰਾ ਛੱਡ ਕੇ ਅੰਦਰ ਜਾਂਦੇ ਸੀ ਬੋਲੇ ਜੋ ਜਹਾ ਸਾਰ ਸ੍ਰੀ ਨਾਮ ਇੱਥੇ ਵਾਦਲ ਸਾਹਿਬ ਨਾਲ ਕੋਈ ਹੈ ਜਿਨ੍ਹਾਂ ਨੇ ਜੀਲ ਕੱਟੀ ਸੀ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਆ ਉਹ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੱਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜੋ ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ 'ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੁਕ ਕੇ ਨਹੀਂ ਆਪਣੇ ਆਪ ਨੂੰ ਸਬਤਮਤ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਗੋਚੋਣੇ ਆ ਕਿ ਗਵਾਈ ਬਰੇ ਸਾਡੀ ਕੌਮ ਦੀ ਗਵਾਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕਦਮ ਪੁਲਸ ਆ ਜਾਏ ਕਿੱਦਰ ਹੋ ਜਾਏ ਪਹਿਲੇ ਤਾਂ 2 ਸਾਲ ਤੋਂ 6 ਮਹੀਨੇ ਮੈਂ ਖਾਲਸਾਣ ਮੈਂ ਇਹ ਮੁੰਡੇ ਤਿਆਰ ਹੋ ਜਿਓ ਇਹ ਹੋ ਜਾਓ ਜਿਹੜੇ ਹਿੰਮਤ ਹੱਥ ਕਰੋ 1 ਮਿੰਟ ਵੀ ਲੱਗੇ ਜਦ ਪੁਲਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕੱਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਿਹੰਗ ਢਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਠਾਣੇ 'ਚ ਲੈ ਜਿਓ ਤੇ ਪਿੱਛੇ-ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ लाठीचार्ज ਨਹੀਂ ਕਰੂਗਾ ਤੂੰ ਗੁਰੂ ਮਹਾਰਾਜ ਨਾਲ ਕੋਈ ਇੰਜ ਕੁਝ ਕਰਤਾਗਾ ਫਿਰ ਮੈਂ ਆ ਚਿੱਤਾਂ ਮੈਂ ਤੋਣਾ ਕਿ ਤੁਸੀਂ ਸੋਚੋ ਕਿ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੀ ਇੱਕ ਅਫਸਰ ਨੂੰ ਪੁੱਛ ਰਿਆ ਸੀ ਇਲੈਕਸ਼ਨ ਕਮਿਸ਼ਨ ਦੇ ਕਿ ਭਾਈ ਸਾਹਿਬ ਦਾ ਕੁਝ ਚੱਲ ਰਿਹਾ ਸੀ ਨਾ ਉਹਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਿਬਲੀ ਗੁਰਦਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਜ਼ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋਲ ਜੇਲ੍ਹ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੋ ਹੋਰ ਕਿੰਨੇ ਐਨਐਸਐ ਜੀ ਉਹਦਾ ਕਲੈਕਸ਼ਨ ਲਾ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਇੰਬਟੂਰ ਗਿਆ ਸੀ 2 ਸਾਲ ਕਿਸੇ ਹੋਰ ਥੇ ਗਿਆ ਸੀ 4 ਸਾਲ ਕਿਸੇ ਹੋਰ ਥੇ ਗਿਆ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਇੰਬਟੂਰ ਦੀ ਰਾਮੇਲਾਡੂਂ ਚ ਕੋਇੰਬਟੂਰ ਸ਼ਹਿਰ ਉੱਥੇ ਜੇਲ੍ਹ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮਿਲ ਦਿੰਦੇ ਸੀ ਇੱਥੇ ਹਰ ਰੋਜ਼ ਪਰਵਾਰ ਮਿਲਦਾ 6 ਮਹੀਨਿਆਂ ਬਾਅਦ ਜੇ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਘਰ ਮਿਲਣ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਸਾਨੂੰ ਤਾਰ ਦਿੰਦੇ ਕਿ ਕੋਈ ਰਿਕਸ਼ਾ ਲੰਦਿਆਂ ਲੈ ਕੇ ਨਹੀਂ ਜਾਣਾ ਅਧਵਾਦੀ ਹੈ ਹੋਰ ਤਾਂ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਕੇਲ ਚ ਅਜੇ ਦੇਖਿਆ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀ ਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀ ਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਵਨਾ ਤੋਂ ਅੰਗਰੇਜ਼ੀ ਚ ਗੱਲ ਕਰ ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ ਐ ਸੁਣਦੇ ਹੁੰਦੇ ਸੀ ਅਸ਼ਵੀਗੋ ਝਿਲ ਹੈ ਭਾਗਤ ਸਾਹਿਬ ਨੂੰ ਐ ਨਹੀਂ ਪਤਾ ਸੀ ਕਿ 3 ਸਾਲ ਬਾਅਦ ਛੱਡੇ ਜਾਓਗੇ ਜਾਂ 6 ਸਾਲ ਬਾਅਦ ਛੱਡੇ ਜਾਓਗੇ ਅੱਛਾ ਦੂਜੀ ਗੱਲ ਮੈਂ ਦੇਖ ਰਿਹਾ ਹਾਂ ਇਹ ਬੰਦੀ ਸੇ ਪਰਿਵਾਰ ਦਾ ਅਜੇ 34 ਸਾਲ ਅ삐 ਮਾਤਾ ਨੂੰ ਇਹਨਾਂ ਦੇ ਘਰ ਵਾਲੇ ਨੇ 34 ਸਾਲ ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛਡਾਣਾ ਨਹੀਂ ਉਹ ਤਾਂ ਆਪਣੇ ਆਪ ਨੂੰ ਛੁੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਕਾਲੀ ਦਲ ਇਹਨਾਂ ਨੂੰ ਛੁੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਸੀਂ ਜਿੰਨੇ ਬੰਦੀ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀ ਆ ਰਹਿਣ ਅੰਦਰ ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਿਹਾ ਹਾਂ ਕੀ ਆਪਾਂ ਪਛਾਣੀਆਂ ਆਪਣੇ ਕਿਹੜੇ ਆ ਕਿਉਂਕਿ ਆਪਾਂ ਬਾਰ ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਕੁਛ ਤੋਣੇ ਆ